ਅਸੀਂ ਗਰਾਊਂਡ ਤੋਂ ਪੁੱਛ ਕੇ ਪੰਜ ਗਾਰੰਟੀਆਂ ਨੇ ਜਿਹੜੀਆਂ ਅੱਜ ਉਹ ਲੁਧਿਆਣਾ ਅ, ਦੇ ਲਈ ਜਾਰੀ ਕਰਨ ਜਾ ਰਹੇ ਹਾਂ। ਸੋ ਸਾਥੀਓ, ਸਭ ਤੋਂ ਪਹਿਲਾ ਔਰ ਵੱਡਾ ਮਸਲਾ ਜਿਹੜਾ ਲੁਧਿਆਣਾ ਦੇ ਵਿੱਚ ਬੁੱਢੇ ਅ, ਦਰਿਆ ਦਾ ਹੈ, ਜੋ ਕਿ ਦਰਿਆ ਤੋਂ ਨਾਲਾ ਬਣ ਚੁੱਕਿਆ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਅਣਗਹਿਲੀਆਂ ਔਰ ਨਲਾਇਕੀਆਂ ਦੀ ਵਜ੍ਹਾ ਕਰਕੇ। ਉਹਦੀ ਮੁੜ ਜੋ ਅ, ਸੁਰਜੀਤੀ ਦੇ ਲਈ, ਉਹਦੀ ਮੁੜ ਸ਼ਾਨ ਦੀ ਬਹਾਲੀ ਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਜਿੱਥੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਪਿਛਲੇ ਢਾਈ ਸਾਲਾਂ ਤੋਂ, ਇੱਕ multi layered, multi cornered three sixty degrees plan ਹੈ ਜਿਹੜਾ, ਉਹਦੇ ਉੱਪਰ ਕੰਮ ਹੈ ਜਿਹੜਾ ਆਲਰੇਡੀ ਸਰਕਾਰ ਦੇ ਵਿੱਚ ਚੱਲ ਰਿਹਾ ਹੈ। ਬੁੱਢੇ ਦਰਿਆ ਦੇ ਨਾਲ ਨਾਲ ਉਹਦੇ ਜਿਹੜੇ ਕਿਨਾਰਿਆਂ ਤੇ ਨੇ ਜਿਹੜੀ ਸੜਕ ਹੈ ਉਹ ਬਣਾਈ ਜਾਏਗੀ, ਉਹ ਦੋਨੋਂ ਪਾਸੇ ਕੀਤਾ ਜਾਏਗਾ, ਇਹ ਸਾਡੀ ਗਾਰੰਟੀ ਹੈ। ਔਰ ਇਹਦੇ ਨਾਲ ਟ੍ਰੈਫਿਕ ਦੀ ਜੋ ਮੇਜਰ ਸਮੱਸਿਆ ਹੈ ਉਹ ਲੁਧਿਆਣੇ ਸ਼ਹਿਰ ਦੀ ਕਾਫੀ ਹੱਦ ਤੱਕ ਹੈ ਜਿਹੜੀ ਉਹ ਹੱਲ ਹੋ ਜਾਏਗੀ। ਇਸੇ ਤਰੀਕੇ ਪੋਲਿਊਸ਼ਨ ਕਿਉਂਕਿ ਬਹੁਤ ਜ਼ਿਆਦਾ ਹੈ ਲੁਧਿਆਣਾ ਦੇ ਵਿੱਚ, ਔਰ ਕਿਉਂਕਿ ਪੋਪੂਲੇਸ਼ਨ ਵੀ ਹੈ, ਇੰਡਸਟਰੀ ਵੀ ਹੈ, ਪੋਲਿਊਸ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਸੋ ਉਸ ਚੀਜ਼ ਨੂੰ ਕੁਝ ਹੱਦ ਤੱਕ ਠੱਲ ਪਾਉਣ ਦੇ ਲਈ ਸੌ ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਉਹ ਪਾਈਆਂ ਜਾਣਗੀਆਂ ਔਰ ਉਹਦੇ ਜਿਹੜੇ ਚਾਰਜਿੰਗ ਸਟੇਸ਼ਨਸ ਨੇ, ਜਿਹੜੇ ਡਿਪੋਜ਼ ਨੇ, ਉਹ ਬਣਾਏ ਜਾਣਗੇ। ਔਰ ਮੈਂ ਸਮਝਦਾ ਕਿ ਇਹਦੇ ਨਾਲ ਟ੍ਰੈਫਿਕ ਦੀ, ਟਰਾਂਸਪੋਰਟੇਸ਼ਨ ਦੀ ਔਰ ਪੋਲਿਊਸ਼ਨ ਦੀ ਕਾਫੀ ਹੱਦ ਤੱਕ ਠੱਲ ਹੈ ਜਿਹੜੀ ਉਹ ਇਹਦੇ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਅ, ਪਏਗੀ ਔਰ ਲੋਕਾਂ ਨੂੰ ਕਾਫੀ ਸਹੂਲਤ ਇਹਦੇ ਜ਼ਰੀਏ ਮਿਲੇਗੀ। ਸੋ ਲੁਧਿਆਣਾ ਵੀ ਇੱਕ ਤਰੀਕੇ ਨਾਲ ਉਹਦਾ ਮਾਡਲ ਸ਼ਹਿਰ ਹੈ ਜਿਹੜਾ ਉਹ ਬਣਾਇਆ ਜਾਏਗਾ। ਇਸੇ ਤਰੀਕੇ ਅ, ਸੌ ਪਰਸੈਂਟ ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ, ਉਹਦੇ ਵਾਸਤੇ ਜੋ ਕੰਮ ਹੈ ਉਹ ਕੀਤਾ ਜਾਏਗਾ। ਕਈ ਪਾਕਟਸ ਨੇ ਜਿੱਥੇ ਇਹ ਦਿੱਕਤ ਆਉਂਦੀ ਹੈ ਸੀਵਰੇਜ ਦੀ ਗਾਹੇ ਬਗਾਹੇ, ਔਰ ਜੋ ਕੂੜੇ ਅ, ਦਾ ਪ੍ਰਬੰਧਨ ਹੈ ਅ, ਉਹਦੀ ਵੀ ਕਾਫੀ ਦਿੱਕਤ ਕਈ ਜਗ੍ਹਾ ਤੇ ਦਰਪੇਸ਼ ਆਉਂਦੀ ਹੈ, ਸੁਣਨ ਨੂੰ ਮਿਲਦਾ ਹੈ। ਸੋ ਉਹਦਾ ਸੌ ਪਰਸੈਂਟ ਜਿਹੜਾ ਕਲੈਕਸ਼ਨ ਦਾ, ਉਹਦੀ ਰੈਮੀਡੀਫਿਕੇਸ਼ਨ ਦਾ ਔਰ ਉਹਨੂੰ ਉਹਦੀ ਡਿਸਪੋਜ਼ਲ ਦਾ ਸੌ ਪਰਸੈਂਟ ਇੱਕ ਤਿੰਨ ਸੌ ਸੱਠ ਡਿਗਰੀਜ਼ ਪ੍ਰੋਗਰਾਮ ਹੈ ਜਿਹੜਾ ਪਲਾਨ ਹੈ। ਇਸੇ ਤਰੀਕੇ ਸਾਥੀਓ, ਇੱਕ ਅ, ਲੁਧਿਆਣਾ ਅ, ਦੇ ਵਿੱਚ ਸੌ ਪਰਸੈਂਟ ਸਾਫ਼ ਪੀਣ ਵਾਲਾ ਪਾਣੀ, ਉਹ ਸਾਰੇ ਪ੍ਰੋਸੈਸ ਨੂੰ ਔਰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਜੋ ਅ, ਤਕਰੀਬਨ ਇੱਕ ਸੌ ਤੀਹ ਬੱਤੀ ਦੇ ਕਰੀਬ ਪੀਣ ਵਾਲੇ ਪਾਣੀ ਦੇ ਪੁਆਇੰਟਸ ਹੈਗੇ, ਉਹਨਾਂ ਨੂੰ ਸ਼ਿਫਟ ਸੌ ਪਰਸੈਂਟ ਕੀਤਾ ਜਾਏਗਾ ਗਰਾਊਂਡ ਵਾਟਰ ਦੇ ਉੱਪਰ। ਗਰਾਊਂਡ ਵਾਟਰ ਤੋਂ ਜਿਹੜੇ ਪਾਣੀ ਹੈ ਉਹ ਆਏਗਾ ਔਰ ਉਹਦੇ ਨਾਲ ਨਾਲ ਜਿਹੜੀ ਅ, ਸਿੱਧਵਾਂ ਕਨਾਲ ਤੋਂ ਪਾਣੀ ਆਣਾ, ਤਕਰੀਬਨ ਅ, ਪੰਦਰਾਂ ਸੌ ਕਰੋੜ ਦਾ ਪ੍ਰੋਜੈਕਟ ਹੈ ਇਹ, ਔਰ ਬਾਰਾਂ ਸੌ ਟਿਊਬਵੈਲਸ ਨੂੰ ਉਹ ਰਿਪਲੇਸ ਕਰੇਗਾ ਤਾਂ ਕਿ ਗਰਾਊਂਡ ਵਾਟਰ ਵੀ ਬਚ ਸਕੇ ਔਰ ਸਿੱਧਵਾਂ ਕਨਾਲ ਤੋਂ ਸਾਫ਼ ਪਾਣੀ ਲੈ ਕੇ ਉਹਨੂੰ ਟਰੀਟ ਕਰਕੇ ਅ, ਲੋਕਾਂ ਦੇ ਕੱਲੇ ਕੱਲੇ ਘਰ ਤੱਕ ਪਹੁੰਚਾਇਆ ਜਾਵੇ। ਅ, ਸੋ ਇਹ ਇਹ ਇੱਕ ਪ੍ਰਾਇਓਰਟੀ ਦੇ ਉੱਪਰ ਕਾਰਪੋਰੇਸ਼ਨ ਬਣਨ ਉਪਰੰਤ ਕੀਤਾ ਜਾਏਗਾ। ਔਰ ਇਹਦੇ ਨਾਲ ਹੀ ਟ੍ਰੈਫਿਕ ਦੀ ਵੱਡੇ ਪੱਧਰ ਦੇ ਉੱਪਰ ਸਮੱਸਿਆ ਹੈ। ਅ, ਆਮ ਆਦਮੀ ਪਾਰਟੀ ਦਾ ਪਲਾਨ ਹੈ ਕਿ ਜਿਸ ਦਿਨ ਕਾਰਪੋਰੇਸ਼ਨ ਬਣ ਜਾਂਦੀ ਹੈ ਉਸ ਦਿਨ ਤੋਂ ਹੀ ਕੰਮ ਸ਼ੁਰੂ ਹੋਏਗਾ ਕਿ ਡੀਕੰਜੈਸਟ ਹੈ ਜਿਹੜਾ ਉਹ ਲੁਧਿਆਣਾ ਨੂੰ ਕੀਤਾ ਜਾਵੇ। ਜੋ ਅ, ਮੌਜੂਦਾ ਬੱਸ ਸਟੈਂਡ ਹੈ ਉਹਨੂੰ ਇੰਟਰਸਟੇਟ ਬੱਸ ਸਟੈਂਡ ਬਣਾ ਕੇ ਚਾਰ ਜਿਹੜੇ ਆਈਐਸਬੀਟੀ ਨੇ, ਇੰਟਰਸਟੇਟ ਬੱਸ ਸਟੈਂਡ ਇੰਟਰਸਿਟੀ ਸ਼ਹਿਰ ਵਾਲੇ ਨੂੰ ਬਣਾਇਆ ਜਾਏਗਾ ਤੇ ਬਾਕੀ ਜਿਹੜੇ ਨਵੇਂ ਚਾਰ ਨੇ ਉਹਨਾਂ ਨੂੰ ਇੰਟਰਸਟੇਟ ਬੱਸ ਸਟੈਂਡ ਬਣਾ ਕੇ, ਤਾਂ ਕਿ ਜਿੰਨੀ ਸਮੱਸਿਆ ਹੈ ਟ੍ਰੈਫਿਕ ਦੀ ਲੁਧਿਆਣੇ ਦੇ ਵਿੱਚ, ਉਹਨੂੰ ਵੱਡੇ ਪੱਧਰ ਦੇ ਉੱਪਰ ਹੱਲ ਕੀਤਾ ਜਾਵੇ। ਔਰ ਇਸੇ ਦੇ ਨਾਲ ਤਾਜਪੁਰ ਰੋਡ ਤੋਂ ਸਿਟੀ ਸਾਊਥ ਸਿਟੀ ਤੱਕ ਦਰਿਆ ਦੇ ਕੰਢੇ ਜਿਹੜੇ ਸੜਕ ਦਾ ਨਿਰਮਾਣ ਹੈ ਉਹ ਕੀਤਾ ਜਾਵੇ, ਤਾਂ ਕਿ ਇੱਕ ਫਲੋ ਆਫ ਟ੍ਰੈਫਿਕ ਬਾਹਰ ਦੀ ਬਾਹਰ ਹੈ ਜਿਹੜਾ ਉਹ ਹੋ ਜੇ। ਔਰ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣ ਜਾਂਦੀ ਹੈ, ਲੁਧਿਆਣਾ ਦੇ ਵਿੱਚ ਮੇਅਰ ਇੰਸਟਾਲ ਹੋ ਜਾਂਦੇ ਨੇ, ਪਹਿਲੇ ਦਿਨ ਕੀ ਪਹਿਲੇ ਘੰਟੇ ਤੋਂ ਹੀ ਇਹਨਾਂ ਪੰਜਾਂ ਪ੍ਰੋਜੈਕਟਸ ਦੇ ਉੱਪਰ, ਪੰਜਾਂ ਗਾਰੰਟੀਆਂ ਦੇ ਉੱਪਰ ਕੰਮ ਕਰਨਾ ਸ਼ੁਰੂ ਕਰਾਂਗੇ। ਔਰ ਪੰਜ ਸਾਲ ਦੀ ਟੈਨਿਓਰ ਤੋਂ ਵੀ ਪਹਿਲਾਂ ਦੋ ਸਾਲਾਂ ਦੇ ਵਿੱਚ ਵਿੱਚ ਹੀ ਸਾਡਾ ਟਾਰਗੇਟ ਹੈ ਕਿ ਇਹਨਾਂ ਵਿੱਚੋਂ ਮੈਜੋਰਿਟੀ ਕੰਮ ਨੇ ਜਿਹੜੇ ਉਹ ਕਰ ਦਿੱਤੇ ਜਾਣਗੇ।